ਤੇ ਟਿੱਕ ਮਾਰ ਕਰ ਰਹੇ ਆ।
ਹਾਂ, ਭਾਜੀ, ਇਹ ਤੁਸੀਂ ਨਹੀਂ
ਲਿਖਿਆ ਯਾਰ, ਲਿਖਿਆ ਪਿਆ ਨਹੀਂ, ਉਹਨੂੰ ਵੀ ਦਿਖਦਾ ਕੋਈ ਪਤਾ ਨਹੀਂ ਚੇਅਰਮੈਨ ਕਿਹੜੀ ਹੰਗਾਰਾ ਚੇਅਰਮੈਨ ਤੁਸੀਂ।
ਭਾਜੀ, ਰੋਜ਼ ਤੁਹਾਡੇ ਪੰਦਰਾਂ ਦਿਨ ਹੋ ਗਏ, ਤੁਹਾਡੇ ਇੰਨਾ ਵੀ ਕੰਮ ਨਹੀਂ ਹੋਇਆ।
ਓਏ ਅੱਜ ਮੇਰੇ ਕੋਲ ਆਇਆ ਹੁਣ।
ਪੰਦਰਾਂ ਦਿਨ ਹੋ ਗਏ ਘੁੰਮਦੇ।
ਓ ਯਾਰ, ਮਹੱਲੇ ਨਾਲ ਹੀ ਉਹਨੇ ਜਿੱਦਾਂ ਮਹੱਲੇਦਾਰੀ ਅੱਗੇ ਚੱਲਦੀ ਪੈ ਚਲਾਓ।
ਸ਼ਿਕਾਇਤ ਹੋਈ ਹੈ ਜੀ, ਆਸ਼ੂ ਵਿੱਚ ਨੇ ਕਰਾਈ ਹੈ ਸਾਰੀ। ਆਪਾਂ ਗਲਤ ਕੰਮ ਨਹੀਂ ਕਰਨਾ।
ਮਹੱਲੇਦਾਰ ਦੇ ਆਪਣੀ ਵੋਟਾਂ ਕਰਾਈ ਜਾਂਦੇ ਆ।
ਪੁੱਛਣਾ ਨਾ।
ਗੱਲ ਤਾਂ ਤੇਰੇ ਸਾਹਮਣੇ ਤਾਂ ਕੱਢੀ ਜਾਂਦੇ ਆ।
ਤਾਂ ਇਹ ਵੀਡੀਓ ਲੁਧਿਆਣਾ ਦੀ ਹੈ, ਜਿੱਥੇ ਕੁਝ ਲੋਕਾਂ ਦੇ ਉੱਤੇ ਵੋਟਾਂ ਕੱਟਣ ਦੇ ਇਲਜ਼ਾਮ ਲੱਗ ਰਹੇ ਨੇ। ਜੀ ਹਾਂ, ਲੁਧਿਆਣਾ ਬਾਈ ਇਲੈਕਸ਼ਨ ਨੂੰ ਲੈ ਕੇ ਲਗਾਤਾਰ ਮਾਹੌਲ ਪੂਰਾ ਭਖਿਆ ਹੋਇਆ ਹੈ ਤੇ ਹੁਣ ਇਹ ਕੁਝ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ ਕਿ ਕੁਝ ਲੋਕ ਆ ਕੇ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦਾ ਦੱਸ ਰਹੇ ਨੇ ਤੇ ਵੋਟਾਂ ਚੈੱਕ ਕਰਨ ਦੇ ਬਹਾਨੇ ਵੋਟਾਂ ਕੱਟ ਰਹੇ ਨੇ। ਜੀ ਹਾਂ, ਜਿਹੜੇ ਲੋਕ ਆਮ ਆਦਮੀ ਪਾਰਟੀ ਨੂੰ ਸਪੋਰਟ ਨਹੀਂ ਕਰਦੇ ਜਾਂ ਫਿਰ ਕਾਂਗਰਸ, ਅਕਾਲੀ ਦਲ ਜਾਂ ਬੀਜੇਪੀ ਨੂੰ ਵੋਟਾਂ ਪਾਉਣ ਦੇ ਚਾਹਵਾਨ ਨੇ, ਉਹਨਾਂ ਦੀਆਂ ਵੋਟਾਂ ਨੂੰ ਕੱਟਣ ਦੀ ਕੋਸ਼ਿਸ਼ ਜਾਂ ਸਾਜ਼ਿਸ਼ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਦੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ, ਜਿਹੜੇ ਗਲੀ-ਗਲੀ ਘੁੰਮ ਕੇ ਵੋਟਾਂ ਚੈੱਕ ਕਰ ਰਹੇ ਨੇ, ਉਹਨਾਂ ਤੇ ਇਲਾਕਾ ਵਾਸੀ ਲਗਾ ਰਹੇ ਨੇ। ਪਹਿਲਾਂ ਵੇਖੋ ਇਹ ਤੁਸੀਂ ਦੁਬਾਰਾ ਤੋਂ ਵੀਡੀਓ।
ਕਰਦੀ ਹੈ ਸਾਹਿਬ ਜੋ ਆ ਕਾਂਗਰਸ ਵੋਟ ਦੇ ਉੱਤੇ ਟਿੱਕ ਮਾਰ ਕਰ ਰਹੇ ਆ।
ਬੰਦ ਨਹੀਂ ਕੱਟਣੀ। ਹਾਂ, ਭਾਜੀ, ਇਹ ਤੁਸੀਂ ਨਹੀਂ
ਯਾਰ, ਲਿਖਿਆ ਪਿਆ ਨਹੀਂ, ਉਹਨੂੰ ਵੀ ਦਿਖਦਾ ਕੋਈ ਪਤਾ ਨਹੀਂ ਚੇਅਰਮੈਨ ਕਿਹੜੀ ਹੰਗਾਰਾ ਚੇਅਰਮੈਨ ਤੁਸੀਂ।
ਭਾਜੀ, ਰੋਜ਼ ਤੁਹਾਡੇ ਪੰਦਰਾਂ ਦਿਨ ਹੋ ਗਏ, ਤੁਹਾਡੇ ਇੰਨਾ ਵੀ ਕੰਮ ਨਹੀਂ ਹੋਇਆ।
ਓਏ ਅੱਜ ਮੇਰੇ ਕੋਲ ਆਇਆ ਹੁਣ।
ਪੰਦਰਾਂ ਦਿਨ ਹੋ ਗਏ ਘੁੰਮਦੇ।
ਓ ਯਾਰ, ਮਹੱਲੇ ਨਾਲ ਹੀ ਉਹਨੇ ਜਿੱਦਾਂ ਮਹੱਲੇਦਾਰੀ ਅੱਗੇ ਚੱਲਦੀ ਪੈ ਚਲਾਓ।
ਸ਼ਿਕਾਇਤ ਹੋਈ ਹੈ ਜੀ, ਆਸ਼ੂ ਵਿੱਚ ਨੇ ਕਰਾਈ ਹੈ ਸਾਰੀ। ਆਪਾਂ ਗਲਤ ਕੰਮ ਨਹੀਂ ਕਰਨਾ।
ਮਹੱਲੇਦਾਰ ਦੇ ਆਪਣੀ ਵੋਟਾਂ ਕਰਾਈ ਜਾਂਦੇ ਆ।
ਪੁੱਛਣਾ ਨਾ।
ਗੱਲ ਤਾਂ ਤੇਰੇ ਸਾਹਮਣੇ ਤਾਂ ਕੱਢੀ ਜਾਂਦੇ ਆ। ਪਹਿਲਾਂ ਕੌਣ ਕਰ ਗਿਆ?
ਅੱਗੇ ਸਾਹਮਣੇ ਕੱਟੀ ਮੈਂ
ਤੂੰ ਝੰਡਾ ਪਾਰਟੀ ਦਾ ਬੰਦਾ ਆਪਣੀ ਝਾੜੂ ਦੇ ਨਾਲ ਹੀ ਵੋਟਾਂ ਰੱਖੀ ਨਾ, ਦੂਜੇ ਦੀਆਂ ਕੱਟੀ ਜਾਂਦੇ ਹੋ।
ਨਹੀਂ ਕੱਟ ਰਿਹਾ ਮੈਂ।
ਤਾਂ ਤੁਸੀਂ ਨਾਲ ਹੋ।
ਭਾਜੀ, ਬਣਾ ਲਓ।
ਤੁਸੀਂ ਨਾਲ ਹੋ ਨਾ ਉਹਨਾਂ ਦੇ।
ਅੱਗੇ
ਕੋਈ ਟੈਨਸ਼ਨ ਨਹੀਂ ਹੈ।
ਬਣਾ ਮੇਰੀ, ਬਣਾ ਮੇਰੀ, ਬਣਾ। ਇਹ ਝਾੜੂ ਵਾਲੇ ਨਹੀਂ ਵੋਟਾਂ ਆ ਕੇ ਕੱਟ ਰਹੇ ਲੋਕਾਂ ਦੀਆਂ ਘਰਾਂ 'ਚ।
ਹਾਂ।
ਉਹ ਨਿਸ਼ਾਨੀਆਂ ਲਾ ਰਹੇ ਕਿਹੜਾ ਬੰਦਾ ਕਾਂਗਰਸ ਦਾ, ਕਿਹੜਾ ਬੀਜੇਪੀ ਦਾ।
ਆ ਜਾਓ, ਆਪਾਂ ਚੱਲਦੇ ਆ ਜਾਓ।
ਆ ਲਿਖ ਕੇ ਲੈ ਗਿਆ ਹੁਣ ਜਿਹੜੀਆਂ ਵੀ
ਕੀ ਹੋ ਗਿਆ?
ਜਿੱਥੇ ਕਾਂਗਰਸੀ ਉਹ ਕੱਟੀ ਜਾਂਦੇ ਆ, ਜਿਹੜੇ ਬੀਜੇਪੀ ਦੇ ਉਹ ਕੱਟੀ ਜਾਂਦੇ ਆ।
ਉੱਤੇ ਨਿਸ਼ਾਨੀਆਂ ਲਾ ਰਹੇ ਕਾਂਗਰਸ ਦਾ, ਬੀਜੇਪੀ ਦਾ। ਆਹ ਪਰਿਵਾਰ ਇੱਥੇ ਰਹਿੰਦੇ ਨੇ।
ਆਹ ਦੇਖੋ ਜੀ, ਹੁਣ ਦੌੜ ਰਹੇ ਆ ਇੱਥੋਂ।
ਹੁਣ ਉਹ ਭੱਜ ਗਏ ਜੀ ਝਾੜੂ ਵਾਲੇ।
ਹਰ ਵਾਰ।
ਤਾਂ ਹੁਣ ਇਸੇ ਨੂੰ ਲੈ ਕੇ BHARAT BHUSHGAN ASHU ਦੇ ਪਤਨੀ ਮਮਤਾ ਆਸ਼ੂ ਵੱਲੋਂ ਇਸ ਬਾਰੇ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਉਹਨਾਂ ਨੇ ਕੀ ਕੁਝ ਕਿਹਾ, ਉਹ ਵੀ ਜ਼ਰਾ ਸੁਣ ਲਓ।
ਵੋਟਾਂ ਨੂੰ ਲੈ ਕੇ ਇੱਕ ਸ਼ਿਕਾਇਤ ਤੁਸੀਂ ਡਿਪਟੀ ਕਮਿਸ਼ਨਰ ਨੂੰ ਕੀਤੀ ਹੈ ਤੇ ਇੱਕ ਵੀਡੀਓ ਵੀ ਜਿਹੜੀ ਹੈ ਕਾਫੀ ਵਾਇਰਲ ਹੋ ਰਹੀ ਹੈ, ਜਿਸ ਨੂੰ ਤੁਸੀਂ ਸ਼ੇਅਰ ਵੀ ਕਰ ਰਹੇ ਹੋ। ਕੀ ਹੈ ਸਾਰਾ ਮਾਮਲਾ?
ਆ ਸਾਰਾ ਮਾਮਲਾ ਇਹ ਹੈ ਕਿ ਅਲੱਗ-ਅਲੱਗ ਜਗ੍ਹਾ ਤੋਂ ਸਾਨੂੰ ਸ਼ਿਕਾਇਤਾਂ ਆ ਰਹੀਆਂ ਸੀ, ਲੋਕਾਂ ਦੇ ਕੰਸਰਨ ਸ਼ੋ ਹੋ ਰਹੇ ਸੀ ਕਿ ਕੁਝ ਲੋਕ ਜਿਹੜੇ ਕਿ ਨਾ ਤਾਂ ਉਹਨਾਂ ਦੇ ਵਾਰਡ ਦੇ ਆ, ਨਾ ਹੀ ਉਹਨਾਂ ਦੇ ਗਲੀ ਮੁਹੱਲਿਆਂ ਦੇ ਆ ਔਰ ਨਾ ਹੀ ਕਿਸੇ ਪਾ- ਕਾ- ਪਾਰਟੀ ਨੂੰ ਬਿਲੋਂਗ ਕਰਦੇ ਆ, ਔਰ ਜੇ ਉਹਨਾਂ ਤੋਂ ਕੋਈ ਆਇਡੈਂਟੀ ਪ੍ਰੂਫ ਮੰਗਦੇ ਆ ਤਾਂ ਉਹ ਕਿਸੇ ਡਿਪਾਰਟਮੈਂਟ ਨੂੰ ਵੀ ਨਹੀਂ ਬਿਲੋਂਗ ਕਰਦੇ। ਉਹ ਆ ਰਹੇ ਆ ਉਹਨਾਂ ਦੇ ਹੱਥਾਂ 'ਚ ਵੋਟਰ ਲਿਸਟਾਂ ਆ, ਉਹ ਪੁੱਛਦੇ ਆ ਤੁਹਾਡੇ ਘਰ ਦੀ ਕਿੰਨੀ ਵੋਟਾਂ ਆ, ਫਿਰ ਉਹ ਆਧਾਰ ਕਾਰਡ ਮੰਗਦੇ ਆ, ਫਿਰ ਉਹ ਫੋਨ ਨੰਬਰ ਮੰਗਦੇ ਆ। ਅਤੇ ਉਸ ਤੋਂ ਬਾਅਦ ਜੇ ਦੋ ਤਿੰਨ ਜਗ੍ਹਾ ਇਹ ਵੀ ਦੇਖਿਆ ਗਿਆ ਕਿ ਉਹਨਾਂ ਨੇ ਕਈ ਵੋਟਸ ਨੰਬਰ ਦੇ ਅੱਗੇ ਡੈਥ ਲਿਖਤਾ, ਸ਼ਿਫਟ ਲਿਖਤਾ। ਅਤੇ ਜਦੋਂ ਲੋਕਾਂ ਨੇ ਇਹ ਚੀਜ਼ਾਂ ਨੋਟ ਕੀਤੀਆਂ, ਫਿਰ ਉਹਨਾਂ ਨੇ ਆਪ ਹੀ ਵੀਡੀਓਜ਼ ਬਣਾ ਕੇ ਭੇਜੀਆਂ ਅਤੇ ਆਪ ਹੀ ਕੰਸਰਨ ਸ਼ੋਅ ਕੀਤਾ, ਤਾਂ ਫਿਰ ਮੈਂ ਡੀ ਸੀ ਸਰ ਨੂੰ ਸ਼ਿਕਾਇਤ ਕੀਤੀ ਸੀਗੀ।
ਤੇ ਕੁਝ ਇਹ ਸ਼ਿਕਾਇਤ ਦੇ ਵਿੱਚ ਕੀ ਕਿਹਾ, ਕੀ ਮੰਗ ਕੀਤੀ ਤੁਸੀਂ?
ਸ਼ਿਕਾਇਤ 'ਚ ਇਹੀ ਮੰਗ ਕੀਤੀ ਹੈ ਕਿ ਨੌ ਤੋਂ ਲੈ ਕੇ ਚੌਵੀ ਤਰੀਕ ਤੱਕ ਇਤਰਾਜ਼ ਜਾਣੇ ਆ। ਕਮਿਸ਼ਨ ਉਹਨਾਂ ਨੇ, ਡੀ ਸੀ ਸਰ ਨੇ ਦੱਸ ਦਿੱਤਾ ਕਿ ਇੱਕ ਲੱਖ ਤਿਹੱਤਰ ਹਜ਼ਾਰ ਸਮਥਿੰਗ ਵੋਟ ਹੈ, ਜਿਹਦੇ ਵਿੱਚੋਂ ਸੱਤ ਸੌ ਚੌਵੀ ਇਨਕਰੀਜ਼ ਹੋਈ ਹੈ। ਅਤੇ ਅਸੀਂ ਇਹ ਕੰਸਰਨ ਸ਼ੋਅ ਕੀਤਾ ਸੀ ਕਿ ਜਿਹੜੇ ਤੁਸੀਂ ਇਤਰਾਜ਼ ਲੈਣੇ ਆ ਉੱਨੀ ਨੌ ਤੋਂ ਲੈ ਕੇ ਪੱਚੀ ਤੱਕ, ਉਹਦੇ ਵਿੱਚ ਜਿਹੜੇ ਬਲਕ ਦੇ ਵਿੱਚ ਇਤਰਾਜ਼ ਆਉਂਦੇ ਆ, ਚਾਹੇ ਉਹ ਡਿਲੀਸ਼ਨ ਆਫ ਵੋਟਸ ਹੈ ਅਤੇ ਚਾਹੇ ਆਫ ਐਡੀਸ਼ਨ ਆਫ ਵੋਟਸ ਹੈ, ਉਹ ਸਾਰਿਆਂ ਨਾਲ ਇੱਕ ਵਾਰੀ ਕੰਟੈਕਟ ਜ਼ਰੂਰ ਕੀਤਾ ਜਾਵੇ, ਉਹਨਾਂ ਨੂੰ ਪਬਲਿਕਲੀ ਸ਼ੋਅ ਕੀਤਾ ਜਾਵੇ। ਕਿਉਂਕਿ ਆਮ ਬੰਦਾ ਦੇਖੋ ਜਿਹੜਾ ਇਲੈਕਸ਼ਨ ਲੜ ਰਿਹਾ ਉਹ ਤਾਂ ਦੇਖਦਾ ਦੇਖਦਾ ਆ, ਪਰ ਜਿਹਦਾ ਇੱਕ ਡੈਮੋਕ੍ਰੈਟਿਕ ਰਾਈਟ ਹੈ ਵੋਟ ਪਾਉਣਾ, ਉਹਨੂੰ ਤਾਂ ਇਸ ਚੀਜ਼ ਨਾਲ ਕੋਈ ਕੰਸਰਨ ਨਹੀਂ ਸ਼ੋਅ ਹੁੰਦਾ। ਉਹ ਕਹਿੰਦਾ ਵੀ ਮੈਂ ਐਮ ਪੀ ਇਲੈਕਸ਼ਨ 'ਚ ਵੋਟ ਪਾਈ ਸੀਗੀ, ਮੈਂ ਪਿਛਲੀ ਵਾਰੀ ਐਮ ਐਲ ਏ 'ਚ ਵੀ ਪਾਈ ਸੀ, ਅਤੇ ਐਤਕੀ ਜੇ ਉਹਦੀ ਵੋਟ ਨਾ ਲੱਭੇ, ਉਹ ਤਾਂ ਬੂਥ 'ਤੇ ਜਾ ਕੇ ਨਿਰਾਸ਼ ਹੀ ਮੁੜ ਕੇ ਆਉਂਦਾ। ਸੋ ਇਹਨੂੰ ਪਬਲਿਕਲੀ ਜ਼ਰੂਰ ਕਰੋ, ਹਰੇਕ ਕੋਈ ਆਪਣੀ ਵੋਟ ਨੂੰ ਚੈੱਕ ਕਰ ਸਕੇ, ਹਰ ਕੋਈ ਉਸ ਚੀਜ਼ ਨੂੰ ਦੇਖ ਸਕੇ। ਪੂਰੀ ਵੋਟਰ ਲਿਸਟ ਦੀ ਵੀ ਨਹੀਂ ਇਸ ਤੱਕ ਲੋੜ ਹੈ, ਜਿਹੜੀਆਂ ਵੋਟਾਂ ਤੁਸੀਂ ਕੱਟ ਰਹੇ ਹੋ ਉਹਨੂੰ ਵੀ ਪਬਲਿਕਲੀ ਸ਼ੋਅ ਕਰੋ, ਜਿਹੜੀਆਂ ਤੁਸੀਂ ਨਵੀਂ ਐਡ ਕਰ ਰਹੇ ਹੋ ਉਹਨੂੰ ਵੀ ਪਬਲਿਕਲੀ ਸ਼ੋਅ ਕਰੋ।
ਕੀ ਲੱਗਦਾ ਕਿ ਜਿਹੜੇ ਲੋਕ ਮੁਹੱਲਿਆਂ ਦੇ ਵਿੱਚ ਘੁੰਮ ਰਹੇ ਆ, ਲਗਾਤਾਰ ਵੀਡੀਓ ਵੀ ਸ਼ੇਅਰ ਹੋ ਰਹੀ ਹੈ, ਵਾਇਰਲ ਹੋ ਰਹੀ ਹੈ, ਕੌਣ ਲੋਕ ਨੇ, ਕੀ ਕੀ ਉਹਨਾਂ ਦਾ ਕਾਰਨ ਕੀ ਹੈ ਜਿਹੜਾ ਮ- ਘੁੰਮ ਰਹੇ ਆ?
ਇਹ ਤਾਂ ਪੱਕਾ ਹੀ ਹੈ ਵੀ ਉਹ ਸ਼ਹਿਰ ਦੇ ਹੈ ਨਹੀਂ, ਉਹ ਬਾਹਰੋਂ ਆਏ ਹੋਏ ਆ। ਜਿਹੜੇ ਵੋਟਰ ਲਿਸਟਾਂ ਲੈ ਕੇ ਸਿਰਫ ਦੋ ਜਣੇ ਘੁੰਮ ਸਕਦੇ ਆ, ਦੋ ਵੀ ਨਹੀਂ, ਇੱਕੋ ਹੀ ਜਣਾ ਘੁੰਮ ਸਕਦਾ ਜਿਹੜਾ ਉਸ ਬੂਥ ਦਾ ਬੀ ਐਲ ਓ ਹੈਗਾ ਆ, ਔਰ ਉਹਨੂੰ ਅਸਿਸਟ ਕਰਦਾ ਆ ਜਿਹੜੀ ਹਰ ਪਾਰਟੀ ਦਾ ਬੀ ਐਲ ਏ ਹੈ।
ਹੂੰ।
ਜਿਹੜੇ ਅਸੀਂ ਲੋਕ ਹਰੇਕ ਪਾਰਟੀ ਵਾਲੇ ਆਪ ਆਪਣਾ ਇੱਕ ਇੱਕ ਬੰਦਾ ਬੀ ਐਲ ਓ ਨਾਲ ਅਟੈਚ ਕਰਦੇ ਹਾਂ ਤਾਂ ਕਿ ਉਹ ਵੈਰੀਫਾਈ ਕਰ ਸਕੇ ਕਿ ਜਿਹੜੀ ਵੋਟ ਬਣਨ ਜਾ ਰਹੀ ਹੈ ਉਹ ਵੀ ਉਸ ਜਗ੍ਹਾ ਦੀ ਹੈ ਅਤੇ ਜਿਹੜੀ ਵੋਟ ਕੱਟਣ ਜਾ ਰਹੀ ਹੈ ਉਹ ਕਿਸੇ ਦਾ ਹੱਕ ਤਾਂ ਨਹੀਂ ਖੋਇਆ ਜਾ ਰਿਹਾ। ਅਤੇ ਜਿਹੜੇ ਇਹ ਬੰਦੇ ਆ ਰਹੇ ਆ, ਇਹ ਤਾਂ ਆਪ ਬੜੇ ਸ਼ਾਨ ਨਾਲ ਕਹਿੰਦੇ ਆ ਵੀ ਮੈਂ ਚੇਅਰਮੈਨ ਆ ਜੀ ਫਰੀਦਕੋਟ ਦਾ, ਮੈਂ ਨਵਾਂ ਸ਼ਹਿਰ ਮੰਡੀ ਬੋਰਡ ਦਾ ਪ੍ਰਧਾਨ ਹੈ ਜੀ, ਮੈਂ ਬਠਿੰਡੇ ਤੋਂ ਆਇਆ ਹੈਗਾ ਆ। ਔਰ ਕੁਛ ਨੇ ਤਾਂ ਬਲਕਿ ਆਪਣੀ Facebook I D 'ਤੇ ਪੋਸਟ ਵੀ ਪਾਈਆਂ ਹੋਈਆਂ ਕਿ ਵੋਟਰ ਲਿਸਟਾਂ ਦੀ ਵੈਰੀਫਿਕੇਸ਼ਨ ਕੀਤੀ। ਸਭ ਤੋਂ ਵੱਡਾ ਕੁਐਸਚਨ ਤਾਂ ਇਹ ਹੈ ਕਿ ਜਦੋਂ ਅੱਜ ਕੱਲ੍ਹ ਮਾਹੌਲ ਇੰਨਾ ਖਰਾਬ ਹੈ, ਹਰ ਜਗ੍ਹਾ ਲਾਅ ਐਂਡ ਆਰਡਰ ਦੀ ਸਥਿਤੀ ਵਿਗੜੀ ਹੋਈ ਹੈ, ਹਮਲੇ ਹੋ ਰਹੇ ਹੈ, ਸਨੈਚਿੰਗਸ ਹੋ ਰਹੀਆਂ ਹੈਗੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ ਹੈਗੀਆਂ ਆ, ਪੁਲਿਸ ਵਾਲਿਆਂ ਦੇ ਸਾਹਮਣੇ ਹੀ ਪੁਲਿਸ ਵਾਲੇ ਨੂੰ ਮਾਰ ਦਿੱਤਾ ਜਾਂਦਾ ਆ, ਉਸ ਵੇਲੇ ਕੋਈ ਅਣਪਛਾਤੇ ਆ ਕੇ ਐਸ ਵੋਟਰ ਲਿਸਟਾਂ ਦੀ ਆੜ ਦੇ ਵਿੱਚ ਕੋਈ ਕਾਂਡ ਕਰ ਜਾਣ ਤੇ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਪ੍ਰਸ਼ਾਸਨ ਹੋਏਗਾ, ਕੌਣ ਹੋਏਗਾ? ਔਰ ਮੈਂ ਡੀ ਸੀ ਸਰ ਨੂੰ ਬਾਰ-ਬਾਰ ਇਹ ਰਿਕੁਐਸਟ ਕਰ ਰਹੀ ਹਾਂ ਕਿ ਤੁਹਾਨੂੰ ਇਹਨਾਂ 'ਤੇ ਐਕਸ਼ਨ ਲੈਣ ਦੀ ਲੋੜ ਪੈਣੀ ਹੈਗੀ ਹੈ। ਕੱਲ੍ਹ ਨੂੰ ਕੋਈ ਵੀ ਮਾੜੀ ਘਟਨਾ ਹੁੰਦੀ ਹੈ ਤੇ ਡੀ ਸੀ ਸਾਹਿਬ ਜਵਾਬ ਜਵਾਬ ਦੇਣਗੇ? ਉਹਨਾਂ ਨੇ ਤਾਂ ਇਹ ਕਹਿ ਦੇਣਾ ਹੈ ਜੀ ਸਾਡੇ ਬੰਦੇ ਨਹੀਂ ਸੀਗੇ। ਅਤੇ ਜਦੋਂ ਬਾਰ-ਬਾਰ ਅਸੀਂ ਸ਼ਿਕਾਇਤ ਕਰ ਰਹੇ ਹਾਂ, ਔਰ ਇਕੱਲੀ ਕਾਂਗਰਸ ਨੇ ਹੀ ਸ਼ਿਕਾਇਤ ਨਹੀਂ ਕੀਤੀ, ਬੀਜੇਪੀ ਨੇ ਵੀ ਸ਼ਿਕਾਇਤ ਕੀਤੀ ਹੈ। ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਪਰਸੋਂ ਵੀ, ਉਹਨਾਂ ਨੇ ਸ਼ਿਕਾਇਤ ਕੀਤੀ ਹੈ ਅਤੇ ਪਰ ਹਾਲੇ ਪ੍ਰਸ਼ਾਸਨ ਮੌਨ ਹੀ ਹੈ।
ਕਿੰਨੀ ਸ਼ਿਕਾਇਤ ਕਰ ਚੁੱਕੇ ਹੋ ਕ- ਤੇ ਕਾਰਵਾਈ ਕੋਈ?
ਡੀ ਸੀ ਸਾਹਿਬ ਨੇ ਇਹ ਜ਼ਰੂਰ ਕਿਹਾ ਹੈਗਾ ਕਿ ਤੁਸੀਂ ਜਦੋਂ ਪੰਜ ਨੂੰ ਪਬਲਿਸ਼ ਹੋਣਗੀਆਂ ਵੋਟਰ ਲਿਸਟਾਂ ਤੇ ਤੁਸੀਂ ਆਪ ਦੇਖੋਗੇ ਕਿ ਅਸੀਂ ਕੋਈ ਵੀ ਗਲਤ ਕੰਮ ਨਹੀਂ ਹੋਣ ਦਿੱਤਾ। ਪਰ ਮੈਂ ਡੀ ਸੀ ਸਾਹਿਬ ਨੂੰ ਇਹ ਕਹਿੰਦੀ ਹਾਂ, ਜਦੋਂ ਪੰਜ ਨੂੰ ਫਾਈਨਲ ਵੋਟਰ ਲਿਸਟ ਪਬਲਿਸ਼ ਹੋ ਗਈ ਤੇ ਉਸ ਤੋਂ ਬਾਅਦ ਤਾਂ ਤੁਸੀਂ ਕੱਟਣਾ ਵੱਢਣਾ ਕੁਛ ਵੀ ਨਹੀਂ ਹੈਗਾ, ਤਾਂ ਉਸ ਚੀਜ਼ ਨੂੰ ਪਹਿਲਾਂ ਹੀ ਕਿਉਂ ਨਾ ਰੋਕ ਲਿਆ ਜਾਵੇ? ਇਹ ਲੋਕ ਜਿਹੜੇ ਫਿਰ ਰਹੇ ਆ, ਤੁਸੀਂ ਸਾਰੇ ਜ਼ਿਲ੍ਹੇ ਦੇ ਮਾਲਿਕ ਹੋ, ਤੁਸੀਂ ਕਿਉਂ ਨਹੀਂ ਕੋਈ ਵੀ ਨੋਟਿਸ ਕੱਢਦੇ? ਇਹ ਉਹਨਾਂ ਦਾ ਕੋਈ ਹੱਕ ਨਹੀਂ ਹੈ ਬਾਹਰੋਂ ਆ ਕੇ ਇੱਥੇ ਕੰਪੇਨ ਜ਼ਰੂਰ ਕਰਨ ਜੋ ਕਰਨਾ ਆ, ਪਰ ਵੋਟਰ ਲਿਸਟਾਂ ਲੈ ਕੇ ਘਰੋਂ ਘਰ ਘੁੰਮਣ।
ਕੀ ਲੱਗਦਾ ਕਿ ਸੱਤਾਧਾਰੀ ਪਾਰਟੀ ਜਿਹੜੀ ਹੈ ਇਸ ਤਰ੍ਹਾਂ ਦੇ ਹੱਥਕੰਡੇ ਅਪਣਾ ਰਹੀ ਹੈ?
ਡਰ, ਆਪਣੇ ਕੀਤੇ ਹੋਏ ਵਾਅਦੇ ਉਹ ਪੂਰੇ ਨਹੀਂ ਕਰ ਪਾਏ, ਤਾਂ ਸ਼ਾਇਦ ਉਹਨਾਂ ਨੂੰ ਡਰ ਹੈ ਵੀ ਪਤਾ ਨਹੀਂ ਲੋਕ ਕੀ ਵਰਡਿਕਟ ਦੇਣਗੇ। ਜਿਹੜੀ ਲੋਕ ਲੀਡਰ ਸਾਹਿਬਾਨ ਕਹਿੰਦੇ ਸੀਗੇ ਕਿ ਰਵਾਇਤੀ ਪਾਰਟੀਆਂ ਕਰਪਸ਼ਨ ਕਰਦੀਆਂ, ਰਵਾਇਤੀ ਪਾਰਟੀਆਂ ਇੱਦਾਂ ਦੇ ਹੱਥਕੰਡੇ ਅਪਣਾਉਂਦੀਆਂ, ਰਵਾਇਤੀ ਪਾਰਟੀਆਂ ਬੋਰਡ ਲਗਾਉਂਦੀਆਂ, ਰਵਾਇਤੀ ਪਾਰਟੀਆਂ ਲੋਕਾਂ ਨੂੰ ਵਰਗਲਾਉਂਦੀਆਂ, ਮੇਰੇ ਖਿਆਲ ਇਹ ਵਾਲੀ ਪਾਰਟੀ, ਇਹ ਵਾਲੀ ਸਰਕਾਰ ਉਹਨਾਂ ਸਾਰੀ ਰਵਾਇਤੀ ਪਾਰਟੀਆਂ ਤੋਂ ਤਾਂ ਦੁੱਗਣਾ ਤਿੱਗਣਾ ਛੱਡੋ, ਪਤਾ ਨਹੀਂ ਦਸ ਗੁਣਾ ਜ਼ਿਆਦਾ ਹੀ ਹੈ।